ਅੱਜ ਦਾ ਸਵਾਲ ਖੁਦ ਮੈਂ ਹੀ ਕੀਤਾ ਹੈ। ਮੇਰਾ ਸਵਾਲ ਹੈ, ਕੀ ਧਰਮ ਵਿੱਚ ਸ਼ੱਕ ਲਈ, ਤਰਕ ਲਈ ਕੋਈ ਜਗ੍ਹਾ ਹੈ ਜਾਂ ਸਾਰਾ ਕੁਝ ਵਿਸ਼ਵਾਸ ਤੇ ਹੀ ਟਿਕਿਆ ਹੈ? ਹੁਣ ਇਹਦਾ ਜਵਾਬ ਵੀ ਮੈਂ ਖੁਦ ਹੀ ਦੇਵਾਂਗਾ, ਆਪਣੀ ਸਮਝ ਅਨੁਸਾਰ, ਜੋ ਮੈਂ ਦੇਖਿਆ, ਸੁਣਿਆ, ਪੜ੍ਹਿਆ, ਵਿਚਾਰਿਆ ਹੈ ਉਹਦੇ ਅਨੁਸਾਰ। ਮੈਂ ਆਪਣੇ ਆਪ ਨੂੰ ਕਿਸੇ ਵੀ ਧਰਮ ਤੱਕ ਸੀਮਤ ਨਹੀਂ ਕੀਤਾ ਹੋਇਆ। ਇਹ ਇੱਕ ਕੁਦਰਤੀ ਘਟਨਾ ਹੈ ਕਿ ਮੈਂ ਕਿਸੇ ਇੱਕ ਧਰਮ ਨਾਲ ਸੰਬੰਧਿਤ ਜ਼ਰੂਰ ਹਾਂ, ਮੇਰਾ ਧਰਮ ਦੇ ਨਾਲ ਜੁੜਾਵ ਵੀ ਹੈ ਅਤੇ ਮੈਂ ਇੱਕ ਖਾਸ ਧਰਮ ਵਿੱਚ ਪੈਦਾ ਹੋਇਆ ਹਾਂ। ਪਰ ਮੈਂ ਜਿਹੜੀ ਵੀ ਗੱਲ ਕਰਨੀ ਚਾਹੁੰਦਾ ਹਾਂ, ਉਹ ਸਿੱਧੀ ਅਤੇ ਸਾਂਝੀ ਹੈ। ਮੈਂ ਖੁਦ ਨੂੰ ਕਿਸੇ ਵੀ ਧਰਮ ਨਾਲ ਜੋੜਨ ਦੀ ਬਜਾਏ ਸੱਚ ਦੀ ਵਿਚਾਰ ਨਾਲ ਜੋੜਨਾ ਜ਼ਿਆਦਾ ਪਸੰਦ ਕਰਾਂਗਾ ਅਤੇ ਮੇਰੇ ਖਿਆਲ ਨਾਲ ਬਤੌਰ ਇਨਸਾਨ ਮੇਰਾ ਫਰਜ਼ ਵੀ ਇਹੀ ਹੈ। ਮੈਂ ਕੋਈ ਰੱਬ ਨਹੀਂ, ਮੈਂ ਕੋਈ ਕਥਾਵਾਚਕ ਨਹੀਂ, ਮੈਂ ਕੋਈ ਸੰਤ ਨਹੀਂ, ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਪਰ ਮੈਂ ਸੋਚਦਾ ਹਾਂ। ਮੈਂ ਫਰੈਂਚ ਫਿਲਾਸਫਰ Descarte ਦਾ ਇੱਕ ਵਿਚਾਰ ਸੁਣਿਆ ਅਤੇ ਪੜ੍ਹਿਆ। ਉਹਦੇ ਵਿੱਚ ਉਹ ਕਹਿੰਦਾ ਹੈ ਕਿ ਮੇਰੀ ਹੋਂਦ ਕੀ ਹੈ? ਉਹਦੇ ਅੰਦਰ ਵੀ ਇਹ ਸਵਾਲ ਪੈਦਾ ਹੋਇਆ ਅਤੇ ਉਹ ਖੁਦ ਹੀ ਉਹਨੇ ਉਹਦਾ ਜਵਾਬ ਲੱਭਿਆ। ਉਹ ਕਹਿੰਦਾ, ਮੇਰੀ ਹੋਂਦ ਕੀ ਆ? I think therefore I am. ਮੈਂ ਸੋਚਦਾ ਵਾਂ, ਮੈਂ ਵਿਚਾਰਦਾ ਵਾਂ, ਇਸੇ ਕਰਕੇ ਤੇ ਮੈਂ ਹੈਗਾ ਵਾਂ। ਜੇ ਮੈਂ ਸੋਚੂੰਗਾ ਨਹੀਂ, ਮੈਂ ਵਿਚਾਰੂੰਗਾ ਹੀ ਨਹੀਂ, ਤੇ ਮੇਰਾ ਹੋਣਾ ਕੀ ਆ? ਮੇਰਾ ਹੋਣਾ ਕੋਈ ਨਹੀਂ ਹੈ। ਮੇਰਾ ਹੋਣਾ ਨਾ ਹੋਣਾ ਇੱਕ ਬਰਾਬਰ ਹੈ। ਅਸਲ ਵਿੱਚ ਉਹਨੇ ਇਹ ਸੋਚਿਆ ਕਿ ਹਰ ਚੀਜ਼ 'ਤੇ ਇਨਸਾਨ ਨੂੰ ਸ਼ੱਕ ਕਰਨਾ ਚਾਹੀਦਾ ਵਾ, ਸੋਚਣਾ ਚਾਹੀਦਾ ਵਾ, ਵਿਚਾਰਨਾ ਚਾਹੀਦਾ ਵਾ, ਅੰਨ੍ਹੇਵਾਹ ਕਿਸੇ ਵੀ ਗੱਲ 'ਤੇ ਯਕੀਨ ਨਹੀਂ ਕਰ ਲੈਣਾ ਚਾਹੀਦਾ। ਪਰ ਉਹਨੇ ਕਿਹਾ ਕਿ ਇੱਕ ਚੀਜ਼ ਆ ਜਿਹਦੇ 'ਤੇ ਮੈਂ ਕਦੀ ਵੀ ਸ਼ੱਕ ਨਹੀਂ ਕਰੂੰਗਾ, ਉਹ ਚੀਜ਼ ਆ ਮੇਰੇ ਅੰਦਰਲੇ ਵਿਚਾਰ, ਮੇਰੀ ਥਿੰਕਿੰਗ, ਕਿਉਂਕਿ ਉਹ ਹੈਗੀ ਆ ਅਤੇ ਮੈਨੂੰ ਬਾਕੀ ਸਾਰਾ ਕੁਝ ਮਹਿਸੂਸ ਹੋ ਰਿਹਾ। ਇਸ ਕਰਕੇ ਉਹਨੂੰ ਛੱਡ ਕੇ ਮੈਂ ਹਰ ਚੀਜ਼ 'ਤੇ ਸ਼ੱਕ ਕਰੂੰਗਾ। ਹੁਣ ਆਪਾਂ ਵਿਚਾਰ ਨੂੰ ਅੱਗੇ ਲੈ ਕੇ ਚੱਲਦੇ ਹਾਂ ਅਤੇ ਗੱਲ ਆਪਣੇ ਆਲੇ ਦੁਆਲੇ ਤੋਂ ਹੀ ਕਰਾਂਗੇ। ਮੈਂ ਦੇਖਦਾ ਨਾ ਕਿ ਪੱਖਾ, ਟੀ ਵੀ, ਫਰਿੱਜ, ਹੋਰ ਜਿੰਨੀਆਂ ਵੀ ਵਿਗਿਆਨਕ ਚੀਜ਼ਾਂ ਵਾ, ਇਹ ਤਾਂ ਸਾਨੂੰ ਬੇਗਾਨਿਆਂ ਨੇ ਦਿੱਤੀਆਂ। ਪੂਰੇ ਭਾਰਤ ਦੀ ਵੀ ਜੇ ਗੱਲ ਕਰ ਲਈਏ, ਹੁਣ ਚਲੋ ਠੀਕ ਆ, ਵਿਗਿਆਨ 'ਚ ਅਸੀਂ ਤਰੱਕੀ ਕਰ ਲਈ ਆ, ਪਰ ਮੁੱਢ ਕਿਸੇ ਹੋਰ ਨੇ ਬੰਨ੍ਹਿਆ ਵਾ। ਅਸੀਂ ਬਸ ਮਗਰ ਮਗਰ ਤੁਰੇ ਹਾਂ ਅਤੇ ਉਸ ਤੋਂ ਬਾਅਦ ਸ਼ਾਇਦ ਅਸੀਂ ਕੁਝ ਇੱਕ ਖੋਜਾਂ ਕੀਤੀਆਂ ਵੀ ਆ, ਕੁਝ ਵਿਗਿਆਨੀ ਇੰਡੀਆ ਦੇ ਹੋਏ ਵੀ ਆ, ਹੋ ਸਕਦਾ ਕੁਝ ਪੰਜਾਬ ਦੇ ਵੀ ਹੋਣ ਜਿਨ੍ਹਾਂ ਬਾਰੇ ਮੈਨੂੰ ਜਾਣਕਾਰੀ ਨਾ ਆਵੇ। ਪਰ ਓਵਰਆਲ ਜਿਹੜੀ ਪ੍ਰੋਡਕਸ਼ਨ ਹੋ ਰਹੀ ਹੈ ਪੰਜਾਬ 'ਚ, ਉਹ ਸਾਧਾਂ ਦੀ ਹੋ ਰਹੀ ਹੈ।
ਘਰ ਘਰ ਤੁਹਾਨੂੰ ਦੋ ਸੌ ਕੁ ਸਾਲ ਦੇ ਟਾਈਮ ਪੀਰੀਅਡ 'ਚ ਹੋਏ ਬੰਦੇ, ਜਿਨ੍ਹਾਂ ਨੂੰ ਅੱਜ ਅਸੀਂ ਬ੍ਰਹਮ ਗਿਆਨੀ ਬਣਾ ਤਾ ਵਾ, ਉਹ ਮਿਲਣਗੇ। ਜਦ ਕਿ ਉਹਨਾਂ ਬ੍ਰਹਮ ਗਿਆਨੀਆਂ ਦੀਆਂ ਜਦੋਂ ਹਰਕਤਾਂ ਦੇਖਦੇ ਆ ਨਾ ਆਪਾਂ, ਤੇ ਸਾਨੂੰ ਇਹ ਪਤਾ ਲੱਗਦਾ ਵੀ ਉਹ ਜਾਤ ਪਾਤ, ਪਖੰਡ, ਝੂਠ ਤੇ ਈਵਨ ਜੋ ਗੁਰੂ ਸਾਹਿਬ ਵੱਲੋਂ ਦਿੱਤੇ ਗਏ ਬੁਨਿਆਦੀ ਸਿਧਾਂਤ ਆ, ਉਹਨਾਂ ਤੋਂ ਵੀ ਦੂਰ ਸੀਗੇ। ਪਰ ਦਿੱਕਤ ਇਹ ਆ ਕਿ ਉਹਨਾਂ ਬਾਰੇ ਚਟਪਟੀਆਂ ਚਮਤਕਾਰੀ ਕਹਾਣੀਆਂ ਹੀ ਅਸੀਂ ਬਚਪਨ ਤੋਂ ਇੰਨੀਆਂ ਜ਼ਿਆਦੀਆਂ ਸੁਣ ਲਈਆਂ ਵਾ ਕਿ ਅਸੀਂ ਮਤਲਬ ਹੁਣ ਕਿਸੇ ਨਵੀਂ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ। ਤੇ ਜੇ ਕੋਈ ਤਰਕ ਵਿਚਾਰ ਕਰਦਾ ਵੀ ਆ ਤੇ ਸਾਨੂੰ ਬੁਰਾ ਲੱਗਣ ਲੱਗ ਜਾਂਦਾ। ਉਦੋਂ ਤੱਕ ਸਾਨੂੰ ਚੰਗਾ ਲੱਗਦਾ ਜਿੰਨੇ ਚਿਰ ਤੱਕ ਸਾਡੇ ਜਿੰਨਾ ਕੁ ਤਰਕ ਦਾ ਲੈਵਲ ਆ ਨਾ, ਉਦੋਂ ਤੱਕ ਜੇ ਸਾਨੂੰ ਉਹਦੀ ਗੱਲ ਸਮਝ ਆ ਰਹੀ ਆ ਤੇ ਫੇਰ ਮਤਲਬ ਉਹ ਠੀਕ ਆ। ਜਦੋਂ ਹੀ ਉਹਦਾ ਤਰਕ ਸਾਡੀ ਸਮਝ ਤੋਂ ਉੱਤੇ ਚਲੇ ਜਾਂਦਾ, ਫੇਰ ਉਹ ਸਾਡੇ ਲਈ ਬੁਰਾ ਹੋ ਜਾਂਦਾ, ਗਲਤ ਹੋ ਜਾਂਦਾ। ਹਾਲਾਂਕਿ ਕਿਸੇ ਨਾ ਕਿਸੇ ਰੂਪ 'ਚ ਹਰ ਇਨਸਾਨ ਤਰਕ ਤੇ ਕਰ ਹੀ ਰਿਹਾ। ਦੁਕਾਨ 'ਤੇ ਚੀਜ਼ ਲੈਣ ਜਾਂਦਾ ਵੀ ਵਿਸ਼ਵਾਸ ਥੋੜ੍ਹੀ ਕਰ ਲੈਂਦਾ ਵਾ। ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਤਾਂ ਅਸੀਂ ਅੱਜ ਇੰਨੇ ਕੁ ਤਾਰਕਿਕ ਅਤੇ ਸੀਰੀਅਸ ਹੋ ਗਏ ਹਾਂ ਕਿ ਅਸੀਂ ਦੁਕਾਨਦਾਰ 'ਤੇ ਕਦੀ ਯਕੀਨ ਨਹੀਂ ਕਰਾਂਗੇ ਵੀ ਉਹ ਵਾਕਈ ਸਹੀ ਚੀਜ਼ ਦੀ ਵਰਤੋਂ ਕਰਨ ਦਿਆ। ਫਿਰ ਧਰਮ ਵੇਲੇ ਸਾਨੂੰ ਕੀ ਮੌਤ ਪੈ ਜਾਂਦੀ ਹੈ, ਕੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਸਾਨੂੰ, ਕਿ ਉੱਥੇ ਅਸੀਂ ਤਰਕ ਦੇ ਦਰਵਾਜ਼ੇ ਬੰਦ ਕਰ ਦਿੰਦੇ ਹਾਂ, ਸ਼ੱਕ ਨੂੰ ਜਿਹੜਾ ਵਾ ਉਹ ਕਹਿੰਦੇ ਵੀ ਬਾਹਰ ਛੱਡ ਕੇ ਆਓ। ਸਾਨੂੰ ਗੁਰੂ ਸਾਹਿਬ ਨੇ ਤਾਂ ਇੱਦਾਂ ਬਿਲਕੁਲ ਨਹੀਂ ਮੇਰੇ ਖਿਆਲ ਨਾਲ ਸਿਖਾਇਆ। ਜੇ ਗੁਰੂ ਸਾਹਿਬ ਜਨੇਊ ਦੇ ਉੱਤੇ ਤਰਕ ਨਾ ਕਰਦੇ ਤੇ ਅੱਜ ਸਿੱਖੀ ਦੀ ਹੋਂਦ ਹੀ ਨਹੀਂ ਹੋਣੀ। ਬਾਕੀ ਜਿਹੜਾ ਇਹ ਜਨੇਊ ਵਾਲਾ ਵਿਚਾਰ ਆ, ਇਕੱਲਾ ਗੁਰੂ ਸਾਹਿਬ ਨੇ ਨਹੀਂ ਦਿੱਤਾ, Kabir ਜੀ ਨੇ ਵੀ ਇੱਦਾਂ ਦੀ ਗੱਲ ਕਹੀ ਆ। Kabir ਜੀ ਆਪਣੀ ਬਾਣੀ 'ਚ ਕਹਿੰਦੇ ਆ, ਹਮ ਕਰ ਸੂਤ ਤਨਹਿ ਨਿਤ ਤਾਨਾ ਕੰਠ ਜਨੇਊ ਤੁਮਾਰੇ। ਪੁਜਾਰੀ ਨੂੰ ਕਿਹਾ ਵਾ ਕਿ ਤੇਰੇ ਕੰਠ 'ਚ ਜਨੇਊ ਆ, ਮੇਰੇ ਘਰ ਦੇ ਸੂਤ ਦੇ ਢੇਰ ਲੱਗੇ ਪਏ। ਤੁਮ ਤੋਂ ਵੇਦ ਪੜ੍ਹੋ ਗਾਇਤਰੀ ਗੋਬਿੰਦ ਹਿਰਦੇ ਹਮਾਰੇ। ਤੂੰ ਜਿਹੜਾ ਵਾ ਉਹ ਠੀਕ ਆ, ਆਪਣੀਆਂ ਧਰਮ ਗ੍ਰੰਥਾਂ ਦਾ ਪਾਠ, ਆਪਣੇ ਧਰਮ ਗ੍ਰੰਥਾਂ ਦਾ ਪਾਠ ਜ਼ਰੂਰ ਕਰਦਾ ਹੋਵੇਂਗਾ, ਪਰ ਮੇਰੇ ਤੇ ਦਿਲ 'ਚ ਵੱਸਦਾ ਵਾ, ਸੱਚ ਮੇਰੇ ਦਿਲ ਵਿੱਚ ਮੌਜੂਦ ਆ। ਜਿੰਨਾ ਮਰਜ਼ੀ ਪਾਠ ਕਰੀ ਚੱਲੋ। ਪਰ ਇਹੀ ਚੀਜ਼ ਜਦੋਂ ਅਜੋਕੇ ਸਮੇਂ ਦੇ ਕਿਸੇ ਹੋਰ ਧਰਮ ਦੇ ਪੁਜਾਰੀਆਂ 'ਤੇ ਲੱਗਣੀ ਆ ਤੇ ਉਦੋਂ ਉਹਨਾਂ ਨੂੰ ਤਕਲੀਫ ਹੋਣੀ ਹੈ, ਦਿੱਕਤ ਆ ਜਾਣੀ ਨਾ। ਤਰਕ ਉਦੋਂ ਤੱਕ ਚੰਗਾ ਵਾ ਜਦੋਂ ਸਾਡੇ ਕਿਸੇ ਮਹਾਂਪੁਰਸ਼ ਨੇ ਜਾਂ ਸਾਡੇ ਪ੍ਰਚਾਰਕ ਨੇ ਕਿਸੇ ਦੂਜੇ 'ਤੇ ਕੀਤਾ ਹੋਵੇ। ਜਦੋਂ ਹੀ ਉਹ ਤਰਕ ਤੁਹਾਡੇ ਵੱਲ ਨੂੰ ਮੁੜਨਾ ਵਾ, ਤੁਹਾਨੂੰ ਤਕਲੀਫ ਹੋਣ ਲੱਗ ਪੈਣੀ ਵੀ ਨਹੀਂ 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 ਨਹੀਂ, ਇਹ ਤਰਕ ਨਹੀਂ ਕਰਨਾ, ਬਸ ਰੁਕ ਜਾਓ ਇੱਥੇ। ਜਦ ਕਿ ਵੇਖਣ ਵਾਲੀ ਗੱਲ ਇਹ ਆ ਕਿ ਗਿਆਨ ਇੱਕ ਰੇਸ ਦੀ ਤਰ੍ਹਾਂ ਵਾ ਜਿਹਨੂੰ ਰਲ ਕੇ ਜਿੱਤਿਆ ਜਾਂਦਾ ਵਾ। ਉਹ ਜਿਹੜੀ ਵੱਡੀ ਰਿਲੇ ਰੇਸ ਹੁੰਦੀ ਆ, ਉਹ 'ਚ ਇੱਕ ਜਣਾ ਭੱਜਦਾ, ਅੱਧ ਤੱਕ ਜਾਂਦਾ, ਉਸ ਤੋਂ ਬਾਅਦ ਉਹ ਬੈਟਨ ਅੱਗੇ ਫੜਾ ਦਿੰਦਾ, ਫਿਰ ਉਹ ਰੇਸ ਗਾਂਹ ਦੀ ਗਾਂਹ ਚੱਲਦੀ ਜਾਂਦੀ ਆ ਅਤੇ ਲਾਸਟ 'ਤੇ ਜਿਹੜਾ ਰਹਿ ਜਾਂਦਾ ਵਾ ਉਹ ਜਦੋਂ ਫਿਰ ਕ੍ਰੋਸ ਕਰਦਾ ਵਾ, ਉਦੋਂ ਟੀਮ ਜਿੱਤਦੀ।
ਪਰ ਵਿਗਿਆਨ 'ਚ ਤਾਂ ਇੱਦਾਂ ਹੀ ਹੋਣ ਡਿਆ ਵਾ, ਪਰ ਧਰਮ 'ਚ ਜਿਹੜਾ ਵਾ ਉਹ ਉਲਟ ਹੋ ਰਿਹਾ ਵਾ। ਉਹ ਕਹਿੰਦੇ ਆ ਵੀ ਨਹੀਂ, ਉਹ ਗੁਰੂ ਸਾਹਿਬ ਕਰ ਗਏ ਤਰਕ, ਉਹ ਮਹਾਂਪੁਰਸ਼ ਵੱਡੇ ਵੱਡੇ ਜਿਹੜੇ ਹੈਗੇ ਆ, ਉਹ ਭਗਤ Kabir ਜੀ ਵਰਗੇ, ਰਵਿਦਾਸ ਜੀ ਵਰਗੇ, ਨਾਮਦੇਵ ਜੀ ਵਰਗੇ, ਉਹ ਤਰਕ ਕਰਕੇ ਹੁਣ ਆਪਾਂ ਨਹੀਂ ਕਰਨਾ ਤਰਕ, ਹੁਣ ਆਪਾਂ ਬਸ ਪੂਜਾ ਕਰਨੀ, ਉੱਥੇ ਆਪਾਂ ਰੁਕ ਜਾਣਾ, ਇਹ ਤੋਂ ਅਗਾਂਹ ਨਹੀਂ ਸੋਚਣਾ। ਤਾਂ ਗੁਰੂ ਸਾਹਿਬ ਤੇ ਆ ਵੀ ਕਹਿ ਕੇ ਗਏ ਆ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਹੁਣ ਇੱਥੇ ਤੇ ਹਰ ਥਾਂ ਤੇ ਅਕਲ ਵਰਤਣ ਦੀ ਗੱਲ ਕੀਤੀ ਗਈ ਹੈ। ਗੁਰੂ ਸਾਹਿਬ ਕਹਿ ਰਹੇ ਨੇ, ਸੁਣ ਮੂੰਦੇ ਹਰਣਾਖੀਏ ਗੂੜਾ ਵੈਣ ਅਪਾਰ, ਪਹਿਲਾਂ ਵਸਤ ਸਿਆਣ ਕੈ ਤਾਂ ਕੀਚੈ ਵਾਪਾਰ। ਪਹਿਲੋਂ ਸੌਦਾ ਵੇਖ ਲਓ, ਫੇਰ ਪੇਮੈਂਟ ਕਰੋ, ਫੇਰ ਅੱਗੇ ਤੁਰੋ, ਪਹਿਲੋਂ ਨਹੀਂ। ਇਹ ਸਾਨੂੰ ਸਿੱਖਿਆ ਦਿੱਤੀ ਗਈ ਹੈ, ਇਹ ਦਿਮਾਗ ਵਰਤਣ ਦੀ, ਤਰਕ ਕਰਨ ਦੀ ਹੀ ਸਿੱਖਿਆ ਵਾ। ਇੱਕ ਨਾ ਮੈਨੂੰ ਬੜੀ ਵਧੀਆ ਗੱਲ ਸੁਣਾਈ ਸੀਗੀ, ਬਹੁਤ ਹੀ ਸਿੰਸੀਅਰ ਮੇਰੇ ਵੱਡੇ ਭਾਜੀ ਕਹਿ ਲਓ ਉਹਨਾਂ ਨੂੰ, ਵੱਡੇ ਭਰਾ ਕਹਿ ਲਓ, ਉਹਨਾਂ ਨੇ ਕਿਹਾ ਕਿ ਇੱਕ ਟਾਈਮ ਸੀਗਾ, ਉਸ ਟਾਈਮ ਦੇ ਵਿੱਚ ਜਦੋਂ ਕੋਈ ਪੰਜਾਬੀ ਜਹਾਜ਼ 'ਚ ਬਹਿੰਦਾ ਸੀ, ਉਸ ਟਾਈਮ ਵਿੱਚ ਜਦੋਂ ਕੋਈ ਪੰਜਾਬੀ ਕਿਸੇ ਜਹਾਜ਼ ਵਿੱਚ ਬਹਿੰਦਾ ਸੀ ਨਾ, ਅਤੇ ਲੋਕ ਨਾ ਆ ਕੇ ਪੁੱਛਦੇ ਕਿ are you a doctor? ਸਰਦਾਰ ਬਹਿੰਦਾ ਹੋਵੇ ਜਾਂ ਕੋਈ ਪੰਜਾਬੀ ਬਹਿੰਦਾ ਹੋਵੇ, ਜੇ ਉਹ ਕਹਿੰਦਾ ਸੀ ਨਹੀਂ, ਤਾਂ ਫਿਰ ਅਗਲਾ ਸਵਾਲ ਹੁੰਦਾ ਸੀ ਕਿ ਕੀ ਤੁਸੀਂ ਇੰਜੀਨੀਅਰ ਜੇ? ਅਤੇ ਹੁਣ ਕੀ ਹੁੰਦਾ ਵਾ, ਜਦੋਂ ਕਿਸੇ ਪੰਜਾਬੀ ਨੂੰ ਦੇਖਦੇ ਆ ਉਹ, ਤਾਂ ਉਦੋਂ ਕਹਿੰਦੇ ਆ ਕਿ ਤੂੰ ਟਰੱਕ ਡਰਾਈਵਰ ਆ ਕਿ ਟੈਕਸੀ ਦਾ ਡਰਾਈਵਰ ਆ। ਇਹਦਾ ਮਤਲਬ ਇਹੋ ਹੀ ਆ ਕਿ ਅਸੀਂ ਬੌਧਿਕ ਕੰਗਾਲੀ ਵੱਲ ਵੱਧ ਚੁੱਕੇ ਹਾਂ, ਕਿਉਂਕਿ ਅਸੀਂ ਆਪਣੇ ਮਹਾਂਪੁਰਖਾਂ ਦੀ ਸਿੱਖਿਆ ਨਹੀਂ ਮੰਨੀ, ਅਸੀਂ ਤਰਕ ਵਿਚਾਰ ਬੁੱਧੀ ਦੀ ਵਰਤੋਂ ਕਰਨੀ ਛੱਡਤੀ ਆ। ਅਸੀਂ ਬਣ ਚੁੱਕੇ ਹਾਂ, ਜਿੱਦਾਂ ਕਿ ਉਹਨਾਂ ਨੇ ਕਿਹਾ ਸੀ, ਗਿੱਟਲ। ਅਸੀਂ ਫੜ ਲਏ ਆ ਗਿੱਟੇ, ਗਿੱਟੇ ਕਿਹਦੇ ਫੜ ਲਏ? ਸਾਧਾਂ ਦੇ ਗਿੱਟੇ। ਬਸ ਉਹ ਜਦੋਂ ਗਿੱਟਿਆਂ ਤੋਂ ਉੱਠੇ ਨਹੀਂ ਤੇ ਅਸੀਂ ਗਿੱਟਲ ਤੇ ਨਲਾਇਕ ਹੀ ਬਣਨਾ ਵਾ, ਜਿਨ੍ਹਾਂ ਦੀ ਅਕਲ ਗਿੱਟਿਆਂ 'ਚ ਹੁੰਦੀ ਹੈ। ਫਿਰ ਅਸੀਂ ਕੋਈ ਵੀ ਜਿਹੜਾ ਸਾਡੇ ਆਲੇ ਦੁਆਲੇ ਦਾ ਵਰਤਾਰਾ ਵਾ, ਉਹਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਾਂਗੇ। ਧਰਮ ਨੂੰ ਤਾਂ ਬਿਲਕੁਲ ਹੀ ਨਹੀਂ ਇਹਨਾਂ ਨੂੰ ਸਮਝ ਸਕਾਂਗੇ। ਗੁਰੂ ਸਾਹਿਬ ਕੀ ਸਿੱਖਿਆ ਦੇ ਰਹੇ ਆ, ਬਿਲਕੁਲ ਨਹੀਂ ਸਮਝ ਸਕਾਂਗੇ। ਹਾਂ, ਸੈਕਿੰਡ ਹੈਂਡ ਨੌਲੇਜ ਲਵਾਂਗੇ, ਮਤਲਬ ਕੋਈ ਪ੍ਰਚਾਰਕ ਆਇਆ, ਟੀ ਵੀ 'ਤੇ ਆਇਆ, ਤੁਹਾਡੇ ਪਿੰਡ ਆਇਆ, ਗੁਰਦੁਆਰੇ 'ਚ ਬੈਠਾ, ਕਿਸੇ ਧਾਰਮਿਕ ਸਥਾਨ 'ਚ ਬੈਠਾ, ਉਹ ਗੱਲ ਕਰੂਗਾ ਅਤੇ ਅਸੀਂ ਉੱਦਾਂ ਹੀ ਮੰਨ ਲਾਂਗੇ, ਸ਼ਾਇਦ ਕੋਈ ਸਵਾਲ ਨਾ ਕਰ ਨਹੀਂ ਕਰਾਂਗੇ। ਪਰ ਜਦੋਂ ਹੀ ਕਿਸੇ ਹੋਰ ਧਰਮ ਦਾ ਮੁਰਦੇ ਜਿੰਦਾ ਕਰੂਗਾ, ਚਮਤਕਾਰ ਵਿਖਾਊਗਾ, ਅਤੇ ਉਦੋਂ ਸਾਨੂੰ ਮਤਲਬ ਤਕਲੀਫ ਹੋਊਗੀ ਵੀ ਇਹ ਤਾਂ ਝੂਠ ਆ। ਉਦੋਂ ਸਾਡੀ ਤਰਕ ਬੁੱਧੀ ਜਾਗ ਜੂਗੀ। ਪਰ ਜਦੋਂ ਆਪਣਾ ਕੋਈ ਆਊਗਾ, ਤਰਕ ਬੁੱਧੀ ਸੌਂ ਜੂਗੀ।
ਜਦੋਂ ਆਪਣਾ ਕੋਈ ਦੱਸੂਗਾ ਕਿ ਫਲਾਣੇ ਫਲਾਣੇ ਜਗ੍ਹਾ 'ਤੇ ਇੱਦਾਂ ਕਰਨਾ ਇੱਦਾਂ ਹੁੰਦਾ ਵਾ, ਅਤੇ ਸਾਡੀ ਤਰਕ ਬੁੱਧੀ ਜਿਹੜੀ ਆ ਉਹ ਕਹੂਗੀ ਹਾਂ ਹਾਂ ਬਿਲਕੁਲ ਇੱਦਾਂ ਹੀ ਹੁੰਦਾ, ਵਾਕਿਆ ਇੱਦਾਂ ਹੁੰਦਾ। ਜਦ ਕਿ ਮੈਂ ਕਈ ਵਾਰੀ ਇਹ ਸੋਚਦਾ ਨਾ ਵੀ ਗੁਰੂ ਸਾਹਿਬ ਨੇ ਸਹੀ ਕਿਹਾ ਵਾ ਕਿ ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋਂ ਆਨ ਬਾਟ ਕਾਹੇ ਨਹੀਂ ਆਇਆ। ਇਹ ਇਕੱਲੀ ਗੱਲ ਬ੍ਰਾਹਮਣ 'ਤੇ ਨਹੀਂ ਲੱਗਦੀ ਅਤੇ ਨਾ ਹੀ ਜਾਤ ਪਾਤ 'ਤੇ ਲੱਗਦੀ ਹੈ, ਇਹ ਹਰ ਚੀਜ਼ 'ਤੇ ਲੱਗਦੀ ਆ ਜਿਹਨੂੰ ਅਸੀਂ ਗੈਰ ਕੁਦਰਤੀ ਬਣਾ ਕੇ ਪੇਸ਼ ਕਰਦੇ ਹਾਂ। ਜਿਹੜਾ ਮਾਂ ਦੇ ਪੇਟੋਂ ਆ ਜੇ ਉਹ ਇਨਸਾਨ ਹੀ ਹੁੰਦਾ ਵਾ, ਭਗਵਾਨ ਨਹੀਂ ਹੁੰਦਾ। ਜੇ ਰੱਬ ਮਾਂ ਦੇ ਪੇਟੋਂ ਦੋ ਦੋ ਤਰ੍ਹਾਂ ਦੇ ਬੰਦੇ ਬਣਾ ਕੇ ਭੇਜਦਾ ਵਾ, ਇੱਕ ਭਗਵਾਨ ਅਤੇ ਇੱਕ ਇਨਸਾਨ, ਅਤੇ ਫਿਰ ਰੱਬ ਖੁਦ ਉਹ ਪੁਜਾਰੀ ਵਾਲਾ ਵਿਤਕਰਾ ਕਰ ਰਿਹਾ ਵਾ ਜਿਹੜਾ ਆਪਣੇ ਆਪ ਨੂੰ ਉੱਚਾ ਅਤੇ ਦੂਜਿਆਂ ਨੂੰ ਛੋਟਾ ਦੱਸਦਾ ਹੈ। ਸਾਰੇ ਇਨਸਾਨ ਬਰਾਬਰ ਆ, ਬਸ ਇੱਥੇ ਤੈਅ ਹੁੰਦਾ ਸਾਰਾ ਕੁਛ ਕਿ ਕੌਣ ਕਿੰਨਾ ਸੋਹਣਾ ਮੈਥਮੈਟੀਸ਼ੀਅਨ ਆ, ਕੌਣ ਸਾਇੰਟਿਸਟ ਆ, ਕੌਣ ਮਤਲਬ ਸਾਈਕੋਲੋਜਿਸਟ ਆ, ਕੌਣ ਮਤਲਬ ਕੋਈ ਪੋਇਟ ਹੈ। ਇੱਥੇ ਡਿਸਾਈਡ ਹੁੰਦਾ, ਬਸ ਇਹ ਚੀਜ਼ ਡਿਸਾਈਡ ਕਰਦੀ ਹੈ। ਕਈ ਵਾਰ ਇਹ ਲੇਟਰ ਸਟੇਜ 'ਤੇ ਕਰਦੀ ਹੈ, ਕਈ ਵਾਰੀ ਲਾਈਫ ਦੀ ਸ਼ੁਰੂ 'ਚ ਹੀ ਕਰਨ ਲੱਗ ਜਾਂਦੀ ਹੈ। ਹੈ ਸਾਰਾ ਕੁਛ ਕੁਦਰਤੀ। ਗੁਰੂ ਸਾਹਿਬ ਕਹਿ ਰਹੇ ਆ ਕਿ ਕੁਦਰਤ ਦੇ ਨਿਯਮਾਂ 'ਚ ਹੀ ਆ ਸਾਰਾ ਕੁਛ। ਹੁਕਮ ਦੀ ਰਜ਼ਾ 'ਚ ਚੱਲਣਾ ਤੁਹਾਡਾ ਫਰਜ਼ ਆ, ਨਵੇਂ ਹੁਕਮ ਘੜਨਾ ਨਹੀਂ ਚਮਤਕਾਰਾਂ ਦੇ ਰਾਹੀਂ। ਅਤੇ ਜਿੱਥੇ ਇਮੋਸ਼ਨਸ ਨੂੰ ਖੁਸ਼ ਕਰਨ ਲਈ ਥੋੜ੍ਹੀ ਸ਼ਰਧਾ, ਥੋੜ੍ਹਾ ਪਿਆਰ ਚਾਹੀਦਾ ਨਾ, ਉੱਥੇ ਸਵਾਲਾਂ ਦੇ ਜਵਾਬ ਜਿਹੜੇ ਆ ਨਾ ਉਹ ਤਰਕ ਨੇ ਦੇਣੇ ਆ। ਦੋਵੇਂ ਜਦੋਂ ਮਿਲ ਕੇ ਚੱਲਦੇ ਆ ਨਾ ਤਾਂ ਇਨਸਾਨ ਕੰਪਲੀਟ ਹੁੰਦਾ, ਨਹੀਂ ਤਾਂ ਭਟਕਦਾ ਰਹਿੰਦਾ। ਬਾਕੀ ਮੇਰੀ ਕਿਸਮਤ ਚੰਗੀ ਸੀ ਕਿ ਤਰਕ ਦਾ ਬੀਜ ਜਿਹੜਾ ਵਾ ਬਜ਼ੁਰਗਾਂ ਨੇ ਮੇਰੇ ਮਨ ਦੇ ਵਿੱਚ ਛੋਟੇ ਹੁੰਦਿਆਂ ਹੀ ਪਾ ਤਾ। ਮੈਂ ਨਾ ਮੱਥਾ ਟੇਕਣ ਗਿਆ ਅਤੇ ਪ੍ਰਸ਼ਾਦ ਲਿਆ, ਅਤੇ ਪ੍ਰਸ਼ਾਦ ਲੈਣ ਤੋਂ ਬਾਅਦ ਜੋ ਸੇਵਾਦਾਰ ਪ੍ਰਸ਼ਾਦ ਦੇ ਰਿਹਾ ਸੀ ਉਹ ਕਹਿੰਦਾ, ਕਾਕਾ ਜੀ ਅੱਗੇ ਤੋਂ ਦਰਬਾਰ ਦੇ ਵਿੱਚ ਤੁਸੀਂ ਚਮੜੇ ਦੀ ਬੈਲਟ ਲਾ ਕੇ ਨਹੀਂ ਆਉਣਾ। ਮੈਂ ਚੁੱਪ ਕਰਕੇ ਆ ਗਿਆ, ਥੋੜ੍ਹਾ ਡਰ ਗਿਆ ਹੋਣਾ। ਅਤੇ ਘਰ ਆ ਕੇ ਜਦੋਂ ਬਜ਼ੁਰਗਾਂ ਨੂੰ ਮੈਂ ਇਹ ਗੱਲ ਦੱਸੀ, ਉਹ ਕਹਿੰਦੇ ਕੱਲ੍ਹ ਨੂੰ ਕਾਕਾ ਫੇਰ ਜਾਣਾ ਵਾ ਅਤੇ ਬੈਲਟ ਲਾ ਕੇ ਹੀ ਜਾਣਾ ਵਾ, ਅਤੇ ਜੇ ਉਹਨੇ ਫੇਰ ਤੈਨੂੰ ਇਹ ਸਵਾਲ ਕੀਤਾ ਤਾਂ ਉਹਨੂੰ ਇਹ ਕਹਿਣਾ ਵੀ ਜਿਹੜਾ ਤਬਲਾ ਵੱਜਣ ਦਿਆ ਉਹ ਕਾਹਦਾ ਬਣਿਆ ਵਾ। ਵੈਸੇ ਆਮ ਤੌਰ 'ਤੇ ਇਹੋ ਜਿਹੀਆਂ ਘਟਨਾਵਾਂ ਸਾਧਾਂ ਦੇ ਡੇਰਿਆਂ 'ਚ ਹੀ ਹੁੰਦੀਆਂ, ਹੋਰ ਕਿਤੇ ਨਹੀਂ, ਕਿਉਂਕਿ ਜਿੱਥੇ ਥੋੜ੍ਹਾ ਬਹੁਤ ਵੀ ਕਿਸੇ ਨੂੰ ਗਿਆਨ ਆ ਨਾ, ਉਹ ਇਹੋ ਜਿਹੇ ਫਾਲਤੂ ਸਵਾਲ ਨਹੀਂ ਕਰਦਾ। ਦੂਜਾ, ਕਿਸੇ ਪਹਿਰਾਵੇ ਨੂੰ ਕਦੀ ਵੀ ਮਹਾਂਪੁਰਸ਼, ਗਿਆਨੀ, ਮਹਾਂਗਿਆਨੀ, ਮਹਾਂਦਾਨੀ ਹੋਣ ਦਾ ਲਾਇਸੈਂਸ ਨਾ ਸਮਝ ਲਿਆ ਕਰੋ। ਬਾਥਰੂਮ ਦੇ ਵਿੱਚ ਸਾਰੇ ਇਨਸਾਨ ਇੱਕੋ ਜਿਹੇ ਹੁੰਦੇ ਆ, ਜਦੋਂ ਬਾਹਰ ਨਿਕਲਦੇ ਆ ਉਹਨਾਂ ਦੇ ਕੱਪੜੇ ਜਿਹੜੇ ਆ ਉਹਨਾਂ ਦੀ ਇਮੇਜ ਨੂੰ ਬਦਲਦੇ ਆ, ਹੋਰ ਕੁਝ ਨਹੀਂ ਹੁੰਦਾ। ਸੋ ਤਰਕ ਕਰੋ, ਸ਼ੱਕ ਵੀ ਕਰੋ ਅਤੇ ਫਿਰ ਅੱਗੇ ਤੁਰੋ ਤਾਂ ਕਿ ਤੁਸੀਂ ਗਿੱਟਲ ਨਾ ਬਣੋ।